ਸਤਿ ਸ਼੍ਰੀ ਅਕਾਲ ਦੋਸਤੋ, Harmesh Singh J N V Bringkhera Facebook page ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਜੇਐਨਵੀਐਸਟੀ ਦੋ ਹਜ਼ਾਰ ਪੱਚੀ ਛੱਬੀ ਸਟਾਰਟ ਹੋ ਚੁੱਕਿਆ। ਜੇਐਨਵੀਐਸਟੀ ਤੋਂ ਭਾਵ ਜਵਾਹਰ ਨਵੋਦਿਆ ਵਿਦਿਆਲਿਆ ਵੜਿੰਗ ਖੇੜਾ ਵਿਖੇ ਛੇਵੀਂ ਕਲਾਸ ਲਈ ਜਿਹੜਾ ਆਨਲਾਈਨ ਫਾਰਮ ਭਰਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ। ਜਿਹੜੇ ਬੱਚੇ ਹੁਣ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਪੰਜਵੀਂ ਕਲਾਸ ਵਿੱਚ ਪੜ੍ਹ ਰਹੇ ਆ, ਉਹ ਬੱਚੇ ਇਹ ਫਾਰਮ ਭਰ ਰਹੇ ਭਰ ਸਕਦੇ ਆ। ਤੇ ਜਿਹੜੀ ਉਹਨਾਂ ਦੀ ਉਮਰ ਹੱਦ ਜਿਹੜੀ ਹੈਗੀ ਆ, ਇੱਕ ਪੰਜ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇਕੱਤੀ ਸੱਤ ਦੋ ਹਜ਼ਾਰ ਸੋਲਾਂ ਦੇ ਵਿਚਕਾਰ ਜਿਹੜੇ ਬੱਚਿਆਂ ਦੀ ਜਨਮ ਤਰੀਕ ਹੈਗੀ ਆ, ਉਹ ਇਹ ਫਾਰਮ ਭਰ ਸਕਦੇ ਆ। ਸੋ ਸਾਰੇ ਦੋਸਤਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਦੇ ਬੱਚੇ ਪੰਜਵੀਂ ਕਲਾਸ ਵਿੱਚ ਪੜ੍ਹ ਰਹੇ ਆ, ਚਾਹੇ ਉਹ ਸਰਕਾਰੀ ਸਕੂਲ 'ਚ ਆ, ਚਾਹੇ ਉਹ ਮਾਨਤਾ ਪ੍ਰਾਪਤ ਸਕੂਲ।
ਇਸ ਫਾਰਮ ਨੂੰ ਭਰਨ ਲਈ ਨਵੋਦਿਆ ਵਿਦਿਆਲਿਆ ਸਮਿਤੀ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇੱਕ ਫਾਰਮ ਡਾਊਨਲੋਡ ਕਰਨਾ, ਜਿਹਤੇ ਸਰਟੀਫਿਕੇਟ ਲਿਖਿਆ ਹੁੰਦਾ। ਉਹ ਫਾਰਮ ਡਾਊਨਲੋਡ ਕਰਕੇ ਤਾਂ ਜਿੱਥੇ ਵੀ ਬੱਚਾ ਤੁਹਾਡਾ ਪੰਜਵੀਂ ਕਲਾਸ ਵਿੱਚ ਪੜ੍ਹ ਰਿਹਾ, ਉੱਥੇ ਜਾ ਕੇ ਇਹ ਫਾਰਮ ਉਹ ਸਕੂਲ ਦੇ ਵਿੱਚੋਂ ਭਰਵਾ ਕੇ ਤੇ ਕਿਸੇ ਵੀ ਆਨਲਾਈਨ ਕੈਫੇ ਤੇ ਜਾ ਕੇ ਆਨਲਾਈਨ ਫਾਰਮ ਭਰ ਸਕਦੇ ਆ। ਇਹਦੇ ਵਿੱਚ ਅਪਲੋਡ ਹੋਣ ਵਾਲੀਆਂ ਜਿਹੜੀਆਂ ਚੀਜ਼ਾਂ, ਪੰਜ ਚੀਜ਼ਾਂ ਅਪਲੋਡ ਹੁੰਦੀਆਂ ਜਿਹੜੀਆਂ ਅਸੀਂ ਤੁਹਾਨੂੰ ਦੱਸ ਦਿੰਨੇ ਆ। ਇੱਕ ਤਾਂ ਜਿਹੜਾ ਉਹ ਫਾਰਮ ਡਾਊਨਲੋਡ ਕਰਕੇ ਤੁਸੀਂ ਸਕੂਲ ਦੇ ਵਿੱਚੋਂ ਭਰਵਾਓਗੇ, ਉਹ ਅਪਲੋਡ ਹੋਊਗਾ। ਦੂਸਰਾ ਬੱਚੇ ਦੇ ਸਾਈਨ ਅਪਲੋਡ ਹੋਣਗੇ, ਤੀਸਰਾ ਬੱਚੇ ਦੀ ਫੋਟੋ ਅਪਲੋਡ ਹੋਊਗੀ, ਚੌਥਾ ਪੇਰੈਂਟ ਦੇ ਸਾਈਨ ਅਪਲੋਡ ਹੋਣਗੇ ਤੇ ਪੰਜਵਾਂ ਉਹ ਜਿਹੜਾ ਸਕੂਲ ਦੇ ਵਿੱਚੋਂ ਭਰਵਾਇਆ ਹੋਇਆ ਸਰਟੀਫਿਕੇਟ ਉਹ ਅਪਲੋਡ ਹੋਊਗਾ। ਤੇ ਇੱਕ ਪੇਰੈਂਟ ਦਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਜਾਇਓ, ਤਾਂ ਜੋ ਫਾਰਮ ਜਿਹੜਾ ਖੁੱਲਦਾ ਉਹ ਪੇਰੈਂਟ ਦੇ ਆਧਾਰ ਕਾਰਡ ਨਾਲ ਹੀ ਖੁੱਲਦਾ। ਜਿਹੜੇ ਬੱਚੇ ਇਹ ਫਾਰਮ ਭਰਨਾ ਚਾਹੁੰਦੇ ਆ, ਉਹਨਾਂ ਦਾ ਰੈਜ਼ੀਡੈਂਸ ਵੀ ਸ਼੍ਰੀ ਮੁਕਤਸਰ ਸਾਹਿਬ ਹੋਣਾ ਚਾਹੀਦਾ, ਕਿਉਂਕਿ ਸੇਮ ਡਿਸਟ੍ਰਿਕਟ ਦਾ ਹੀ ਬੱਚਾ ਜਿਹੜਾ ਐਕਸੈਪਟ ਕੀਤਾ ਜਾਂਦਾ। ਇਸ ਲਈ ਬੱਚਾ ਜੇਕਰ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੜ੍ਹਦਾ ਤਾਂ ਉਹਦਾ ਜਿਹੜਾ ਰੈਜ਼ੀਡੈਂਸ ਉਹਦੇ ਪੇਰੈਂਟ ਦਾ, ਉਹਦਾ ਉਹ ਮੁਕਤਸਰ ਜ਼ਿਲ੍ਹੇ ਦਾ ਹੋਣਾ ਚਾਹੀਦਾ। ਜੇਕਰ ਮੁਕਤਸਰ ਜ਼ਿਲ੍ਹੇ ਦਾ ਨਹੀਂ ਤਾਂ ਤੁਸੀਂ ਇਹ ਫਾਰਮ ਨਹੀਂ ਭਰ ਸਕਦੇਗੇ। ਸੋ ਕਿਰਪਾ ਕਰਕੇ ਇਹ ਚੀਜ਼ਾਂ ਨਾਲ ਲੈ ਕੇ ਜਾਣੀਆਂ ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਰੇ ਉਹਨਾਂ ਬੱਚਿਆਂ ਤੱਕ ਪਹੁੰਚ ਜੇ ਜਿਹੜੇ ਬੱਚੇ ਇਹ ਫਾਰਮ ਭਰਨਾ ਚਾਹੁੰਦੇ ਆ। ਤਾਂ ਤੁਹਾਡਾ ਇੱਕ ਸ਼ੇਅਰ ਕਿਸੇ ਵੀ ਬੱਚੇ ਦੀ ਜ਼ਿੰਦਗੀ ਬਦਲ ਸਕਦਾ ਹੈ। ਜਵਾਹਰ ਨਵੋਦਿਆ ਵਿਦਿਆਲਿਆ ਇੱਕ ਸੈਂਟਰ ਗਵਰਨਮੈਂਟ ਦੀ ਸੰਸਥਾ ਹੈਗੀ ਹੈ, ਜਿਹਦੇ ਵਿੱਚ ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਸਾਰੀ ਪੜ੍ਹਾਈ ਜਿਹੜੀ ਆ ਉਹ ਫ੍ਰੀ ਕਰਵਾਈ ਜਾਂਦੀ ਆ। ਇਸ ਤੋਂ ਇਲਾਵਾ ਬੱਚਿਆਂ ਦੇ ਰਹਿਣ ਦਾ ਪ੍ਰਬੰਧ ਹੈ, ਹੋਸਟਲ ਬਣੇ ਹੋਏ ਆ, ਲੜਕੀਆਂ ਦੇ ਅਲੱਗ ਅਤੇ ਲੜਕਿਆਂ ਦੇ ਅਲੱਗ। ਮੈਸ ਬਣੀ ਹੋਈ ਆ, ਜਿਹਦੇ ਵਿੱਚ ਲੜਕੀਆਂ ਦਾ ਅਲੱਗ ਡਾਈਨਿੰਗ ਹਾਲ ਆ ਤੇ ਲੜਕਿਆਂ ਲਈ ਅਲੱਗ ਡਾਈਨਿੰਗ ਹਾਲ ਆ। ਪਲੱਸ ਕਿਸੇ ਵੀ ਗੇਮ ਦੇ ਵਿੱਚ ਬੱਚਾ ਇੰਟਰਸਟ ਰੱਖਦਾ ਹੈਗਾ, ਉਹ ਗੇਮ ਜੇਕਰ ਬੱਚਾ ਵਧੀਆ ਤਰੀਕੇ ਨਾਲ ਖੇਡਦਾ ਤਾਂ ਉਸ ਬੱਚੇ ਦੀ ਉਹ ਗੇਮ ਆ ਜਿਹੜੀ ਨੈਸ਼ਨਲ ਲੈਵਲ ਤੱਕ ਲੈ ਕੇ ਜਾਈ ਜਾਂਦੀ ਹੈ।
ਇਸ ਤੋਂ ਇਲਾਵਾ ਜਿਹੜਾ ਬੱਚਾ ਨਵੋਦਿਆ ਦੇ ਵਿੱਚ ਐਡਮਿਸ਼ਨ ਹੋਣ ਤੋਂ ਬਾਅਦ ਨਵੋਦਿਆ ਦੇ ਨਾਲ ਜੁੜ ਗਿਆ, ਤਾਂ ਉਸ ਦਾ ਨੈਸ਼ਨਲ ਲੈਵਲ ਤੱਕ ਜਿਹੜਾ ਮਤਲਬ ਜਾਣ ਪਹਿਚਾਣ ਆ ਜਿਹੜੀ ਵੱਧ ਜਾਂਦੀ ਆ। ਵੱਧਦੀ ਕਿਵੇਂ ਆ? ਕਿਉਂਕਿ ਗੇਮਾਂ ਦੇ ਵਿੱਚ ਬੱਚਿਆਂ ਨੂੰ ਕਦੇ ਕਿਸੇ ਸਟੇਟ ਦੇ ਵਿੱਚ ਜਾਂ ਕਦੇ ਕਿਸੇ ਸਟੇਟ ਦੇ ਵਿੱਚ ਰੀਜਨਲ ਗੇਮਾਂ ਜਾਂ ਨੈਸ਼ਨਲ ਗੇਮਾਂ ਹੁੰਦੀਆਂ ਰਹਿੰਦੀਆਂ, ਬੱਚੇ ਇੱਧਰ ਉੱਧਰ ਜਾਂਦੇ ਰਹਿੰਦੇ ਆ, ਆਪਸੀ ਮੇਲ ਮਿਲਾਪ ਹੁੰਦਾ। ਇਸ ਤੋਂ ਇਲਾਵਾ ਜਦੋਂ ਬੱਚੇ ਪੜ੍ਹ ਕੇ ਚਲੇ ਜਾਂਦੇ ਆ ਤਾਂ ਉਹ ਵੀ ਨਵੋਦਿਆ ਦੇ ਨਾਲ ਜੁੜੇ ਹੁੰਦੇ ਆ ਤੇ ਪਹਿਲਾਂ ਵਾਲੇ ਵੀ ਜੁੜੇ ਹੁੰਦੇ ਆ, ਪਲੱਸ ਉਹਨਾਂ ਦਾ ਆਪਸੀ ਤਾਲਮੇਲ ਬਣ ਕੇ ਉਹ ਕਿਤੇ ਵੀ ਇੱਕ ਦੂਜੇ ਦੀ ਜ਼ਰੂਰਤ ਨੂੰ ਪੂਰੀ ਕਰਦੇ ਆ। ਸੋ ਇਸ ਲਈ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਬੱਚੇ ਜਿਹੜੇ ਪੰਜਵੀਂ ਕਲਾਸ ਵਿੱਚ ਪੜ੍ਹਦੇ ਆ, ਉਹ ਮੁਕਤਸਰ ਜ਼ਿਲ੍ਹੇ ਦੇ ਵਸਨੀਕ ਹੋਣ ਅਤੇ ਮੁਕਤਸਰ ਜ਼ਿਲ੍ਹੇ ਵਿੱਚ ਪੜ੍ਹਦੇ ਹੋਣ ਤਾਂ ਉਹ ਫਾਰਮ ਭਰ ਸਕਦੇ ਆ। ਤਾਂ ਇਹ ਫਾਰਮ ਜ਼ਰੂਰ ਭਰਿਓ ਆਪਣੇ ਬੱਚੇ ਦੇ ਚੰਗੇ ਤੇ ਸੁਨਹਿਰੀ ਭਵਿੱਖ ਲਈ। ਸੋ ਦੋਸਤੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ, ਤੇ ਨਾਲ ਹੀ ਨਾਲ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੰਦੀਆਂ ਮੰਦੀਆਂ ਵੀਡੀਓ ਤਾਂ ਅਸੀਂ ਦੇਖਦੇ ਹਾਂ, ਲੋਕ ਬਹੁਤ ਲਾਈਕ ਕਰਦੇ ਆ ਤੇ ਸ਼ੇਅਰ ਵੀ ਕਰਦੇ ਆ, ਪਰ ਜਿਹੜੀ ਕੋਈ ਕੰਮ ਦੀ ਵੀਡੀਓ ਹੁੰਦੀ ਆ ਜਾਂ ਕੋਈ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ, ਉਹ ਨਾ ਤਾਂ ਕੋਈ ਦੇਖਦਾ, ਨਾ ਉਹਨੂੰ ਕੋਈ ਸ਼ੇਅਰ ਕਰਦਾ। ਸੋ ਇਸ ਵਾਰ ਦੇਖਦੇ ਹਾਂ ਦੋਸਤੋ ਕਿੰਨੀ ਕੁ ਵੀਡੀਓ ਨੂੰ ਸ਼ੇਅਰ ਕੀਤਾ ਜਾਂਦਾ ਜਾਂ ਲਾਈਕ ਕਮੈਂਟ ਆਉਂਦੇ ਆ। ਫਿਰ ਉਸ ਤੋਂ ਬਾਅਦ ਦੇ ਵਿੱਚ ਦੇਖਦੇ ਹਾਂ ਫਿਰ ਨੈਕਸਟ ਵੀਡੀਓ ਪਾਉਣ ਤੋਂ ਪਹਿਲਾਂ ਵੀ ਕੀ ਬਣਦਾ ਹੈਗਾ। ਜੇਕਰ ਚੰਗਾ ਰਿਸਪੌਂਸ ਮਿਲਿਆ ਵੀਡੀਓ ਨੂੰ ਤਾਂ ਅੱਗੇ ਅਸੀਂ ਜਿਹੜਾ ਇਸ ਟੌਪਿਕ ਤੇ ਵੀਡੀਓ ਬਣਾਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਇਹ ਫਾਰਮ ਭਰਨਾ ਹੈਗਾ। ਤਾਂ thank you, ਸ਼ੁਕਰੀਆ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।